ਸਰ, ਕੀ ਨਾਮ ਹੈ? ਅੱਜ ਮੈਡਮ ਅ, ਆਏ ਸੀ ਅੰਮ੍ਰਿਤਾ ਵੜਿੰਗ ਜੀ।
ਮੈਡਮ ਅੰਮ੍ਰਿਤਾ ਵੜਿੰਗ ਜੀ ਆਏ ਸੀ, ਜਿਹੜੇ ਸਾਡੇ ਐਮਪੀ ਰਾਜਾ ਵੜਿੰਗ ਜੀ ਦੇ ਵਾਈਫ ਨੇ ਤੇ ਗਿੱਦੜਬਾਹਾ ਤੋਂ ਸਾਬਕਾ ਐਮਐਲਏ ਵੀ ਰਹਿ ਚੁੱਕੇ ਨੇ। ਉਹ ਸਾਡੇ ਇੱਥੇ ਪਿੰਡ ਦੇ ਵਿੱਚ ਸਰਪੰਚੀ ਦੀ ਚੋਣਾਂ ਲਈ ਸਾਡੇ ਲਈ ਪ੍ਰਚਾਰ ਕਰਨ ਆਏ ਸੀ, ਤਾਂ ਜੋ ਉਹਨਾਂ ਦੀ ਕਾਂਗਰਸ ਪਾਰਟੀ ਵੱਲੋਂ ਜਿਹੜੀ ਪੰਚਾਇਤ ਆ ਉਹਦਾ ਜਿੱਤ ਕੇ ਸਰਪੰਚੀ ਉਹਨਾਂ ਦੇ ਝੋਲੇ 'ਚ ਪਾਈ ਜਾਵੇ। ਸਾਡੇ ਸਾਬਕਾ ਸਰਪੰਚ ਸਤਨਾਮ ਸਿੰਘ ਜੀ, ਜੋ ਇਸ ਪਿੰਡ 'ਚ ਭਾਈ ਹਿੰਮਤ ਸਿੰਘ ਨਗਰ ਦੇ ਬਹੁਤ ਹੀ ਪਿਆਰੇ ਤੇ ਹਰਮਨ ਪਿਆਰੇ ਚਿਹਰੇ ਨੇ, ਜਿਨ੍ਹਾਂ ਨੇ ਪਿੰਡ ਦੇ ਕੰਮ ਵਿਕਾਸ ਦੇ ਕੰਮਾਂ ਲਈ ਦਿਨ ਰਾਤ ਇੱਕ ਕੀਤਾ ਗਿਆ। ਸਾਡੇ ਪਿੰਡ ਦੀਆਂ ਸੜਕਾਂ ਨਾਲੀਆਂ ਸਭ ਬਣ ਗਈਆਂ। ਕੁਛ ਰਹਿੰਦੇ ਕੰਮ ਆ ਜਿਹੜੇ ਉਹਨਾਂ ਦੇ ਪਿੱਛੇ ਅਧੂਰੇ ਕੰਮ ਰਹਿ ਗਏ ਜਿਹੜੇ, ਉਹਨਾਂ ਦੀ ਟੀਮ ਦਾਸ ਦਿਲਬਰ ਸਿੰਘ ਭੱਟੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਉਹ ਕੰਮਾਂ ਨੂੰ ਨੇਪਰੇ ਚਾੜੇਗਾ ਜੀ। ਸਾਡਾ ਚੋਣ ਨਿਸ਼ਾਨ ਟਰੈਕਟਰ ਹੈ, ਮੇਰੇ ਪੰਚਾਇਤ ਮੈਂਬਰਾਂ ਦਾ ਚੋਣ ਨਿਸ਼ਾਨ ਸਿਲੰਡਰ ਹੈ ਜੀ। ਮੈਂ ਸੰਗਤ ਨੂੰ, ਪਿੰਡ ਦੇ ਬੰਦਿਆਂ ਨੂੰ, ਆਪਣੇ ਸਾਰੇ ਵੀਰਾਂ ਭੈਣਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਸਾਡੀ ਪੰਚਾਇਤ ਨੂੰ ਚੁਣ ਕੇ ਪਹਿਲ ਦੇ ਆਧਾਰ ਤੇ ਲਿਆ ਜਾਵੇ, ਤਾਂ ਜੋ ਅਸੀਂ ਪਿੰਡ ਦੇ ਜਿਹੜੇ ਅਧੂਰੇ ਪਏ ਕੰਮਾਂ ਨੂੰ ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ।
ਢਾਈ ਸਾਲ ਤੋਂ ਹੋ ਗਿਆ ਜੀ ਆਮ ਆਦਮੀ ਪਾਰਟੀ ਸਰਕਾਰ, ਉਸ ਤੋਂ ਬਾਅਦ ਕੋਈ ਫੰਡ ਆਏ, ਗ੍ਰਾਂਟਾਂ, ਕੁਛ ਹੋਇਆ ਕੰਮ ਦਾ ਵਿਕਾਸ ਦਾ?
ਸਰ, ਢਾਈ ਸਾਲ ਜਿਹੜੀ ਸਾਨੂੰ ਸਰਕਾਰ ਆਈ ਆ, ਉਹਨਾਂ ਨੇ ਫੰਡ ਤਾਂ ਕੀ ਦੇਣਾ, ਜਿਹੜੇ ਪਿਛਲੀਆਂ ਸਰਕਾਰਾਂ ਦੇ ਸਾਡੇ ਫੰਡ ਸੀ ਉਹ ਵੀ ਵਾਪਸ ਚਲੇ ਗਏ। ਇੱਥੇ ਤੱਕ ਕਿ ਜਿਹੜੇ ਗਰੀਬ ਪਰਿਵਾਰਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਆਇਆ ਸੀ ਨਾ, ਉਹਦਾ ਚੋਣ ਜਾਬਤਾ ਲੱਗਣ ਕਰਕੇ ਜੋ ਵਿਆਜ ਬਣਿਆ ਸੀ ਉਹ ਵੀ ਵਾਪਸ ਲੈ ਗਏ। ਸਾਨੂੰ ਤਾਂ ਉਹ ਨੌ ਘਰਾਂ ਨੂੰ ਪੱਚੀ ਹਜ਼ਾਰ ਰੁਪਇਆ ਵੀ ਨਹੀਂ ਦੇ ਸਕੇ।
ਹੂੰ
ਜੋ ਸਾਡੇ ਨਾਲ ਪਰਸ ਉਹ ਨਾ ਪੇਮੈਂਟ ਸਰਕਾਰ ਨੇ ਵਾਪਸ ਲੱਤੀ ਆ ਤੇ ਉਹ ਨਾਰਾਜ਼ਗੀ ਸਾਡੇ ਨਾਲ ਪਰਿਵਾਰ ਜਤਾਉਂਦੇ ਨੇ ਵੀ ਸਾਨੂੰ ਪੇਮੈਂਟ ਸਾਡੀ ਆਈ ਸੀ, ਦਿੱਤੀ ਨਹੀਂ।
ਹੂੰ
ਅਸੀਂ ਸਰਕਾਰ ਅੱਗੇ ਅਪੀਲ ਕਰਦੇ ਵੀ ਉਹਨਾਂ ਪਰਿਵਾਰਾਂ ਤੇ ਵੀ ਤਰਸ ਖਾ ਕੇ ਉਹਨਾਂ ਨੂੰ ਉਹਨਾਂ ਦੇ ਪੈਸੇ ਮੁਹੱਈਆ ਕਰਾਏ ਜਾਣ।
ਕੀ ਇਸ਼ੂ ਕੀ ਰਹਿਣਗੇ ਇਸ ਵਾਰੀ ਇਲੈਕਸ਼ਨ ਖਾਸ?
ਇਸ਼ੂ ਸਾਡੇ ਇਹ ਨੇ ਵੀ ਸਭ ਤੋਂ ਵੱਡਾ ਤਾਂ ਇਸ਼ੂ ਆ ਵੀ ਸਾਡੇ ਪਿੰਡ ਦੇ ਵਿੱਚ ਕੋਈ ਗਰਾਊਂਡ ਨਹੀਂ ਹੈਗਾ, ਨਾ ਕੋਈ ਸਾਨੂੰ ਸਕੂਲ ਹੈ ਇੱਥੇ, ਆਰ ਓ ਸਿਸਟਮ ਦਾ ਸਾਡਾ ਸਿਸਟਮ ਨਹੀਂ ਹੈਗਾ ਇੱਥੇ।
ਠੀਕ ਹੈ।
ਅਸੀਂ ਖੁਦ ਐਮਪੀ ਸਾਹਿਬ ਦੇ ਕੋਟੇ ਦੇ ਵਿੱਚੋਂ ਸਮਰਸੀਬਲ ਇੱਥੇ ਕਰਵਾਇਆ ਤੇ ਹੁਣ ਅਸੀਂ ਰਹਿੰਦੀਆਂ ਸਾਡੀਆਂ ਪਾਈਪਾਂ ਦਾ ਕੰਮ ਆ ਜੋ ਅਸੀਂ ਪਹਿਲ ਦੇ ਆਧਾਰ ਤੇ ਕਰਾ ਕੇ ਤਾਂ ਕਿ ਜੋ ਸਾਫ਼ ਸੁਥਰਾ ਪਾਣੀ ਹਰ ਇੱਕ ਪਬਲਿਕ ਨੂੰ ਪਹੁੰਚ ਸਕੇ।
ਸਟਰੀਟ ਲਾਈਟਾਂ ਇਹ
ਸਟਰੀਟ ਲਾਈਟਾਂ ਸਾਨੂੰ ਸਾਡੇ ਕੁਲਦੀਪ ਸਿੰਘ ਬੈਦ ਜੀ ਵੱਲੋਂ ਪਚਾਨਵੇਂ ਲਾਈਟਾਂ ਮਿਲ ਚੁੱਕੀਆਂ ਸੀ ਜੀ। ਹੁਣ ਨਵੀਂ ਸਰਕਾਰ 'ਚ ਸਾਨੂੰ ਅਜੇ ਕੁਝ ਵੀ ਨਹੀਂ ਮਿਲਿਆ। ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਵੀ ਜਦੋਂ ਘਰ ਲਈ ਕੁਝ ਮੰਗਣਾ, ਆਪਣੇ ਪਿੰਡ ਲਈ ਲੈਣਾ, ਤੇ ਹੱਥ ਤਾਂ ਫੈਲਾਉਣੇ ਪੈਂਦੇ ਆ ਜੀ। ਜੇ ਅਸੀਂ ਹੱਥ ਨਹੀਂ ਫੈਲਾਵਾਂਗੇ ਸਾਨੂੰ ਕੁਝ ਮਿਲੇਗਾ ਨਹੀਂ।
ਐਮਐਲਏ ਸਾਹਿਬ ਫਿਰ ਆਉਂਦੇ ਜੀ ਮੁਸ਼ਕਲਾਂ ਮੁਸ਼ਕਲਾਂ ਸੁਣਨ ਕਦੀ?
ਨਹੀਂ, ਐਮਐਲਏ ਸਾਹਿਬ ਤਾਂ ਅਸੀਂ ਪਿੰਡ 'ਚ ਆਪਣੇ ਦੇਖੇ ਹੀ ਨਹੀਂ ਜੀ, ਅੱਜ ਤੱਕ ਕਦੇ ਵੀ ਨਹੀਂ ਆਏ। ਧਮਕਾਉਣਾ ਚਾਹੀਦਾ ਉਹਨਾਂ ਨੂੰ, ਆਪਣੇ ਪਿੰਡ ਦੇ ਪਾਰਟੀ ਬਾਜੀ ਤੋਂ ਉੱਠ ਕੇ ਪਿੰਡਾਂ ਦਾ ਕੰਮ, ਲੋਕਾਂ ਦਾ ਕੰਮ ਕਰਨਾ ਚਾਹੀਦਾ।
ਪਬਲਿਕ ਦਾ ਪੂਰਾ ਸਹਿਯੋਗ ਮਿਲ ਰਿਹਾ ਜੀ?
ਪਬਲਿਕ ਦਾ ਪੂਰਾ ਸਹਿਯੋਗ ਹੈ ਜੀ। ਦਾਸ ਗੁਰੂ ਘਰ ਤੋਂ ਨੌ ਸਾਲ ਤੋਂ ਗੁਰੂ ਘਰ ਦਾ ਸੇਵਾਦਾਰ ਆ।
ਤੇ ਅੱਗੇ ਵੀ ਪਿੰਡ ਦੇ ਲੋਕਾਂ ਦੀ ਸੇਵਾ ਕਰਦਾ ਰਹਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਾਲਕ੍ਰਿਸ਼ਨ ਕੋਚਰ, ਗ੍ਰਾਮ ਪੰਚਾਇਤ ਭਾਈ ਹਿੰਮਤ ਸਿੰਘ ਨਗਰ ਤੋਂ। ਸਾਡੇ ਸਰਪੰਚ ਸਤਨਾਮ ਸਿੰਘ ਜੀ ਨੇ ਦਿਲਬਰ ਸਿੰਘ ਭੱਟੀ ਜੀ ਨੂੰ, ਜਿਹੜੇ ਗੁਰਦੁਆਰਾ ਪ੍ਰਧਾਨ ਨੇ, ਉਹਨਾਂ ਨੂੰ ਖੜਾ ਕੀਤਾ ਹੈ ਤੇ ਇਹਨਾਂ ਦਾ ਚੋਣ ਨਿਸ਼ਾਨ ਹੈ ਟਰੈਕਟਰ, ਤੇ ਜਿਹੜੇ ਇਹਨਾਂ ਦੇ ਨਾਲ ਬਾਕੀ ਪੰਚ ਖੜੇ ਕੀਤੇ ਨੇ, ਉਹਨਾਂ ਸਭ ਦਾ ਚੋਣ ਨਿਸ਼ਾਨ ਹੈਗਾ ਸਿਲੰਡਰ, ਗੈਸ ਸਿਲੰਡਰ। ਤੇ ਅੱਜ ਰਾਜਾ ਵੜਿੰਗ ਦੇ ਘਰੋਂ ਵੀ ਅੰਮ੍ਰਿਤਾ ਵੜਿੰਗ ਜੀ ਆਈ ਸੀ, ਕੁਲਦੀਪ ਸਿੰਘ ਵੈਦ ਵੀ ਸਾ ਆਏ ਸੀ, ਉਹਨਾਂ ਨੇ ਵੀ ਹੌਸਲਾ ਅਫਜ਼ਾਈ ਲਈ ਇੱਥੇ ਕਾਫੀ ਇਕੱਠ ਸੀ। ਤੇ ਅਸੀਂ ਤਾਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਸਾਡੇ ਸਰਪੰਚ ਦਿਲਬਰ ਸਿੰਘ ਭੱਟੀ ਨੂੰ ਟਰੈਕਟਰ ਤੇ ਮੋਹਰਾਂ ਲਾ ਕੇ ਕਾਮਯਾਬ ਬਣਾਓ ਅਤੇ ਜਿਹੜੇ ਸਾਡੇ ਪੰਚ ਨੇ, ਉਹਨਾਂ ਨੂੰ ਸਿਲੰਡਰ ਤੇ ਮੋਹਰਾਂ ਲਾ ਕੇ ਕਾਮਯਾਬ ਬਣਾਓ।